ਮੈਂ ਡੀਆਈਜੀ ਜੈਨ ਸਾਹਿਬ ਦੇ ਨਾਲ ਡਰੱਗ ਡੀ ਐਡਿਕਸ਼ਨ ਕੈਂਪੇਨ ਵੀ ਕਰਦਾ ਰਿਹਾ। ਇਹਨਾਂ ਦੀ ਇੱਕ ਖਾਸੀਅਤ ਆ ਕਿ ਜਿੱਥੇ ਅਹੁਦਾ ਸੰਭਾਲਦੇ ਆ ਤਾਂ ਇਹ ਪਹਿਲਾਂ ਹੀ ਜਿਹੜੀ ਹੈਗੀ ਆ ਇਹ ਗੱਲ ਕਲੀਅਰ ਹੁੰਦੀ ਆ ਕਿ ਇਹਨਾਂ ਨੇ ਜਿਹੜਾ ਹੈਗਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਮ ਇਨਸਾਨ ਦੀ ਗੱਲ ਸੁਣਨੀ ਆ, ਔਰ ਇਹ ਬੜੀ ਤਨਦੇਹੀ ਨਾਲ ਬੜਾ ਡਟ ਕੇ ਜਿਹੜਾ ਹੈਗਾ ਉਹ ਆਪਦੀ ਡਿਊਟੀ ਕਰਦੇ ਆ। ਤੇ ਤੁਹਾਨੂੰ ਤੇ ਸਾਨੂੰ ਮਾਣ ਹੋਣਾ ਚਾਹੀਦਾ, ਇਹਨਾਂ ਦਾ ਕੀਤਾ ਹੋਇਆ ਕੰਮ ਭਵਿੱਖ ਦੇ ਵਿੱਚ ਤੁਹਾਨੂੰ ਨਜ਼ਰ ਵੀ ਆਊਗਾ।
ਦੇ ਵਿੱਚ ਹੁਣ ਨਵੇਂ ਐਸਐਚਓ ਆਏ ਆ, ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ। ਮੇਰੀ 9 ਤਰੀਕ ਨੂੰ, ਇਸ 9 ਤਰੀਕ ਨੂੰ ਮੇਰੀ ਗੁੜੀਆ ਦੇ ਹੱਥ 'ਚੋਂ ਮੇਰੇ ਬਾਹਰ ਤੋਂ ਨਿਕਲਦਿਆਂ ਹੋਇਆਂ ਫੋਨ ਖਿੱਚ ਕੇ ਲੈ ਗਏ ਤਿੰਨ ਮੁੰਡੇ ਮੋਟਰਸਾਈਕਲ ਤੇ, ਜਿਨ੍ਹਾਂ ਦਾ ਮੈਂ ਕੁਨਾਲ 'ਚ ਜਾ ਕੇ ਇੱਕ ਐਪਲੀਕੇਸ਼ਨ ਦਿੱਤੀ 9 ਤਰੀਕ ਨੂੰ।
ਸਰਦਾਰ ਕੁਲਦੀਪ ਸਿੰਘ ਜੀ ਬਰਾੜ ਸਾਹਿਬ, ਡੀਐਸਪੀ ਸਾਹਿਬ ਸਿਟੀ 1, ਉਹਨਾਂ ਦੇ ਨਾਲ ਸਾਡੇ ਕਨਾਲ ਥਾਣਾ ਦੇ ਐਸਐਚਓ ਹਰਜੀਵਨ ਸਿੰਘ ਜੀ ਤੇ ਇਸ ਇਲਾਕੇ ਦੀ ਸਾਰੀ ਸੰਗਤ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੀਐਸਪੀ ਸਾਹਿਬ, ਮੈਂ ਤਾਂ ਦੋ ਹੀ ਗੱਲਾਂ ਕਰਨੀਆਂ। ਚਲੋ ਹੋਰ ਏਰੀਆ ਦਾ ਤਾਂ ਨਹੀਂ ਮੈਨੂੰ ਪਤਾ ਜ਼ਿਆਦਾ, ਸਾਡੇ ਏਰੀਏ 'ਚ ਜਿਹੜੀ ਆ ਠੰਡੀ ਸੜਕ ਦਾ ਜਾਂ ਲੈਣ ਵਾਲਾ ਏਰੀਆ, ਇੱਥੇ ਲੁੱਟਾਂ ਖੋਹਾਂ ਬਹੁਤ ਹੁੰਦੀਆਂ। ਇੱਕ ਹੁੰਦੀ ਹੈ ਮੇਨ ਮੋਬਾਈਲ। ਉਹ ਜਦੋਂ ਆਪਣੇ ਹਰੇਕ ਬੰਦਾ ਹੀ ਮੋਬਾਈਲ ਵਰਤਦਾ ਹੈ, ਉਹਦੇ ਵਿੱਚ ਬਹੁਤ ਸਾਰਾ ਡਾਟਾ ਹੁੰਦਾ, ਕੋਈ ਪਰਿਵਾਰਕ ਫੋਟੋਆਂ ਹੁੰਦੀਆਂ ਜਾਂ ਕੋਈ ਹੋਰ ਸੌ ਉਹਦੇ 'ਚ ਆਪਣੇ ਡਾਕੂਮੈਂਟ ਹੁੰਦੇ ਆ। ਉਹ ਜਦੋਂ ਬੰਦੇ ਦਾ ਮੋਬਾਈਲ ਖੋਹਿਆ ਜਾਂਦਾ ਨਾ ਜਾਂ ਮਿਸਪਲੇਸ ਹੋ ਜਾਂਦਾ।
ਅੱਜ ਪੁਲਿਸ ਪਬਲਿਕ ਮੀਟਿੰਗ ਵਿੱਚ ਬਤੌਰ ਮੁੱਖ ਮਹਿਮਾਨ ਪਹੁੰਚੇ ਸਾਡੇ ਹਲਕੇ ਦੇ ਡਿਪਟੀ ਸਾਹਿਬ ਬਰਾੜ ਸਾਹਿਬ, ਸਾਡੇ ਐਸਐਚਓ ਸਾਹਿਬ ਹਰਜੀਵਨ ਜੀ, ਏਐਸਆਈ ਸਾਹਿਬ ਗੁਰਮੀਤ ਸਿੰਘ ਜੀ, ਬਾਈ ਜਗਦੀਪ ਜੀ ਤੇ ਸਮੁੱਚੀ ਵੱਖ-ਵੱਖ ਰਾਜਨੀਤਿਕ, ਸਮਾਜਿਕ, ਧਾਰਮਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਨਮਸਕਾਰ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੀਐਸਪੀ ਸਾਹਿਬ, ਇੱਕ ਤਾਂ ਅਸੀਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਜਿਹੜੀ ਇਹ ਠੰਡੀ ਸੜਕ ਹੈ, ਤੁਸੀਂ ਕਦੇ ਚਿੱਟ ਕੱਪੜਿਆਂ 'ਚ ਕਿਸੇ ਵੀ ਬੰਦੇ ਤੋਂ ਅੱਧੀ ਰਾਤ ਨੂੰ 11 ਵਜੇ ਤੋਂ ਲੈ ਕੇ ਤੜਕੇ 3 ਵਜੇ ਤੱਕ ਭੇਜ ਕੇ ਦੇਖ ਲਓ, ਤਿੰਨ ਤਿੰਨ ਜਗ੍ਹਾ ਬੰਦੇ ਨੂੰ ਰੋਕ ਕੇ ਲੁੱਟ ਖਸੁੱਟ ਕੀਤੀ ਜਾਂਦੀ ਹੈ। ਇੱਥੇ ਜ਼ਰੂਰ ਪੁਲਿਸ ਦੀ ਜਿਹੜੀ ਕੋਈ ਪੈਟਰੋਲਿੰਗ ਲਾਓ, ਜਾਂ ਜਿਵੇਂ ਤੁਹਾਡਾ ਨਾਕਾ ਪੰਜ ਸਾਹਿਬਾਂ ਦੇ ਚੌਂਕ 'ਚ ਲੱਗਦਾ, ਇਸੇ ਤਰ੍ਹਾਂ ਦੇ ਕੋਈ ਨਾਕਾ ਜਿਹੜਾ ਜਿੱਥੇ ਕੋਕਰਵਾਲ ਦੀ ਕੰਟੀਨ ਤੋਂ ਗਾਂਹ ਮੇਨ ਰੋਡ ਤੇ ਜਾਂ ਕੋਈ ਗੱਡੀ ਖੜ੍ਹੀ ਹੋਵੇ ਜਿਹੜੀ ਪੈਟਰੋਲਿੰਗ ਕਰਦੀ ਰਹੇ। ਰੇਲਵੇ ਦਾ ਕੋਈ ਮੁਲਾਜ਼ਮ ਨਹੀਂ, ਜਿੰਨੇ ਮੁਲਾਜ਼ਮ ਇੱਥੇ ਬੈਠੇ ਆ, ਜਿਨ੍ਹਾਂ ਨਾਲ ਲੁੱਟ ਖੋਹ ਨਾ ਹੋਈ ਹੋਵੇ।
ਆਪਾਂ ਠੀਕ ਹੈ, ਆਪਾਂ ਸਾਰੇ ਇੱਥੇ ਸਮਾਜ 'ਚ ਰਹਿਣ ਵਾਲੇ ਆ, ਪਤਾ ਹੈ ਮਾੜੇ ਬੰਦੇ ਆ, ਉਹ ਸਾਡੇ ਪਿੰਡ ਬਾਹਰ ਵੀ ਜਾਂਦੇ ਆ। ਮੈਂ ਇਸੇ ਕਰਕੇ ਕਿਹਾ ਹੈ, ਸਰਕਾਰੀ ਨੰਬਰ 7508018103, ਮੇਰਾ ਆਪਦਾ ਪਰਸਨਲ ਨੰਬਰ ਹੈ 98784 20।
ਹਾਂਜੀ ਸਰ। ਸਰ, ਜਿਹੜੀ ਅੱਜ ਤੁਸੀਂ ਮੀਟਿੰਗ ਕੀਤੀ ਹੈ ਪਬਲਿਕ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ?
ਇਹ ਅੱਜ ਅਸੀਂ ਇੱਥੇ ਕਨਾਲ ਕਲੋਨੀ ਥਾਣੇ ਦੇ ਏਰੀਏ ਵਿੱਚ ਨਸ਼ਿਆਂ ਸੰਬੰਧੀ ਪਬਲਿਕ ਮੀਟਿੰਗ ਕੀਤੀ ਆ, ਜਿਹਦੇ ਵਿੱਚ ਲੋਕਾਂ ਨੇ ਸਾਨੂੰ ਬਹੁਤ ਵਧੀਆ ਸਹਿਯੋਗ ਦਿੱਤਾ ਤੇ ਲੋਕਾਂ ਨੂੰ ਅਸੀਂ ਬੇਨਤੀ ਵੀ ਕੀਤੀ ਆ ਵੀ ਸਾਡਾ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ ਤਾਂ ਕਿ ਜੋ ਨਸ਼ਿਆਂ ਦਾ ਕਲੰਕ ਪੰਜਾਬ ਨੂੰ ਲੱਗਿਆ ਹੋਇਆ, ਇਹਨੂੰ ਖਤਮ ਕੀਤਾ ਜਾ ਸਕੇ।
ਤੇ ਸਰ, ਲਗਾਤਾਰ ਮੀਟਿੰਗਾਂ ਹੋ ਰਹੀਆਂ, ਕੁਛ ਇਹਦਾ ਸਰ ਅਸਰ ਵੀ ਕੁਛ ਹੋ ਰਿਹਾ ਸਰ?
ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਔਰ ਐਸਐਸਪੀ ਸਾਹਿਬ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਪਬਲਿਕ ਮੀਟਿੰਗਾਂ ਕਰ ਰਹੇ ਹਾਂ ਤੇ ਇਹਦੇ ਬਹੁਤ ਸੋਹਣੇ ਰਿਜ਼ਲਟ ਸਾਹਮਣੇ ਆ ਰਹੇ ਆ। ਲੋਕਾਂ ਨੂੰ ਇਹਦੇ ਬਾਰੇ ਵੱਧ ਤੋਂ ਵੱਧ ਅਵੇਅਰ ਕੀਤਾ ਜਾ ਰਿਹਾ ਹੈ ਤੇ ਵੱਡੀ ਪੱਧਰ ਦੇ ਉੱਤੇ ਜੋ ਨਸ਼ੇ ਦੇ ਸਮਗਲਰ ਆ, ਉਹਨਾਂ ਨੂੰ ਫੜਿਆ ਜਾ ਰਿਹਾ।
ਸਰ, ਗੱਲ ਕਰੀਏ ਸਰ, ਇਹ ਨਸ਼ਾ ਜਿਹੜਾ ਸਰ ਬਾਰਡਰਾਂ ਦੇ ਉੱਪਰ ਵੀ ਬੰਦ ਕੀਤਾ ਜਾ ਰਿਹਾ ਸਰ?
ਇਹ ਹਰ ਪਾਸੇ ਹੀ ਇਹਦੀ ਸਖਤਾਈ ਕੀਤੀ ਹੋਈ ਆ। ਨਸ਼ੇ ਵਾਲਾ ਕੋਈ ਵੀ ਬਖਸ਼ਿਆ ਨਹੀਂ ਜਾਊਗਾ, ਚਾਹੇ ਉਹ ਸਮਗਲਰ ਆ, ਚਾਹੇ ਉਹ ਪੈਡਲਰ ਆ, ਉਹ ਸੀਖਾਂ ਦੇ ਪਿੱਛੇ ਲਾਜ਼ਮੀ ਜਾਊਗਾ।
ਸਰ, ਇੱਕ ਪੁਲਿਸ ਵੱਲੋਂ ਇੱਕ ਨੰਬਰ ਜਾਰੀ ਕੀਤਾ ਸਰ, ਉਹ ਨੰਬਰ ਵੀ ਦੱਸਿਆ ਜਾਵੇ ਸਰ।
ਤੁਸੀਂ ਨੰਬਰ ਇੱਕ ਨਹੀਂ ਜਾਰੀ ਕੀਤਾ, ਪੁਲਿਸ ਦੇ ਨੰਬਰ ਬਹੁਤ, ਕੰਟਰੋਲ ਰੂਮ ਤੇ ਵੀ ਫੋਨ ਕਰ ਸਕਦੇ ਆ ਤੁਸੀਂ, ਸਾਡੇ ਅਫਸਰਾਂ ਦੇ ਨਸ਼ੇ ਦੀ ਬਾਬਤ ਪਰਸਨਲ ਨੰਬਰਾਂ ਤੇ ਵੀ ਫੋਨ ਕਰ ਸਕਦੇ ਆ। ਬਾਕੀ ਤੁਸੀਂ ਨੈੱਟ ਦੇ ਉੱਤੇ ਜਾਓਗੇ, ਤੁਹਾਨੂੰ ਸਾਰੇ ਨੰਬਰ ਉੱਥੇ ਮਿਲ ਜਾਣਗੇ। ਕਿਸੇ ਵੀ ਨੰਬਰ ਦੇ ਉੱਤੇ ਤੁਸੀਂ ਸਾਨੂੰ ਇਹਦੇ ਬਾਰੇ ਇਤਲਾਹ ਦੇ ਸਕਦੇ ਆ।
ਸਰ, ਜਿਹੜੀ ਮੀਟਿੰਗਾਂ ਹੋ ਰਹੀਆਂ, ਇਹ ਸਰ ਜਾਰੀ ਰਹਿਣਗੀਆਂ ਸਰ?
ਹਾਂ, ਇਹ ਮੀਟਿੰਗਾਂ ਜਾਰੀ ਰੱਖਾਂਗੇ ਅਸੀਂ।
ਸਰ, ਇੱਕ ਆਪਾਂ ਗੱਲ ਕਰੀਏ ਸਰ, ਭੰਗੌੜੇ, ਜਿਹੜੇ ਭੰਗੌੜੇ ਵੀ ਸਰ ਲੋਕ ਜਿਹੜੇ ਹੋਏ ਪਏ ਆ, ਬਾਹਰੋਂ ਆ ਕੇ ਸਰ ਇੱਥੇ ਰਹਿ ਰਹੇ ਆ, ਉਹਨਾਂ ਦਾ ਵੀ ਕੋਈ ਐਕਸ਼ਨ ਲੈ ਰਹੇ ਹੋ ਸਰ?
ਉਹ ਜਿੰਨੇ ਵੀ ਬਾਹਰੋਂ ਆ